ਅਕਾਲੀ ਦਲ ਨੇ ਫੌਗਿੰਗ ਦੀ ਸੇਵਾ ਹੁਣ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਫੌਗਿੰਗ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੀ ਨਿਰਦੇਸ਼ ਦਿੱਤੇ ਗਏ ਨੇ, ਇਸੇ ਦੇ ਤਹਿਤ ਇਹ ਸੇਵਾ ਕਰ ਰਹੇ ਹੈ। ਇਹ ਮਿੱਡੂ ਖੇੜਾ ਦੇ ਵੱਲੋਂ ਦੀ ਕਿਹਾ ਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਕੀਤੇ ਗਏ ਹੈਗੇ ਸੀਗੇ ਕਿ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਆ, ਜਿੱਥੇ ਪਾਣੀ ਆਇਆ ਹੈਗਾ ਸੀਗਾ, ਉੱਥੇ ਜਿੱਥੇ ਚਾਰਾ ਵੀ ਭੇਜਿਆ ਹੈਗਾ, ਵੱਡੀ ਗਿਣਤੀ ਦੇ ਵਿੱਚ ਟਰੱਕ ਭੇਜੇ ਗਏ ਸੀਗੇ, ਰਵਾਨਾ ਕੀਤੇ ਗਏ ਸੀ। ਉੱਥੇ ਇਹ ਕਿਹਾ ਗਿਆ ਸੀਗਾ ਫੋਗਿੰਗ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਭੇਜੀਆਂ ਜਾਣਗੀਆਂ। ਉੱਥੇ ਯੂਥ ਅਕਾਲੀ ਦਲ ਫੋਗਿੰਗ ਮਸ਼ੀਨਾਂ ਦੇ ਜ਼ਰੀਏ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈ, ਕਿਉਂਕਿ ਜਦੋਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੁੰਦਾ ਤਾਂ ਇਹਨਾਂ ਫੋਗਿੰਗ ਮਸ਼ੀਨਾਂ ਦੇ ਕਰਕੇ ਜਿਹੜੀ ਉੱਥੇ ਛਿੜਕਾਅ ਹੋਊਗਾ, ਮਸ਼ੀਨਾਂ ਜਦੋਂ ਚੱਲਣਗੀਆਂ ਤਾਂ ਮੱਛਰ ਜਿਹੜੇ ਆ ਉਹ ਮਰਨਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ, ਯੂਥ ਅਕਾਲੀ ਦਲ ਇੱਥੇ ਪਹੁੰਚਿਆ ਹੈਗਾ ਔਰ ਇਹ ਮਸ਼ੀਨਾਂ ਦੇ ਜ਼ਰੀਏ ਫੋਗਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ ਤਾਂ ਕਿ ਜਿਹੜੀ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਹੈਗਾ ਉਹਨੂੰ ਰੋਕਿਆ ਜਾ ਸਕੇ, ਨੱਥ ਪਾਈ ਜਾਵੇ। ਤਾਂ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਦਾ ਐਲਾਨ ਕੀਤਾ ਹੈਗਾ ਸੀਗਾ ਔਰ ਅੱਜ ਫਿਰੋਜ਼ਪੁਰ ਦੇ ਵਿੱਚ ਆਕਾਸ਼ਦੀਪ ਮਿੱਡੂ ਖੇੜਾ ਸੀਨੀਅਰ ਯੂਥ ਅਕਾਲੀ ਦਲ ਦੇ ਆਗੂ ਪਹੁੰਚੇ ਹੈਗੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹਲਕਾ ਇੰਚਾਰਜ ਰੋਹਿਤ ਮੋਂਟੂ ਵੋਰਾ ਉਹ ਵੀ ਇੱਥੇ ਮੌਜੂਦ ਹੈਗੇ ਆ, ਯੂਥ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਇੱਥੋਂ ਮੌਜੂਦ ਹੈਗੀ ਹੈ, ਸਾਰੀ ਗੱਲਬਾਤ ਵੀ ਕਰਾਂਗੇ। ਔਰ ਇੱਥੇ ਫੋਗਿੰਗ ਜਿਹੜੀ ਮਸ਼ੀਨਾਂ ਇੱਥੇ ਲਿਆਂਦੀਆਂ ਗਈਆਂ ਹੈਗੀਆਂ ਔਰ ਫੋਗਿੰਗ ਜਿਹੜੀ ਹੈ ਇੱਥੇ ਕੀਤੀ ਗਈ ਹੈ। ਔਰ ਇਹ ਪਿੰਡ ਜਿਹੜਾ ਹੈ ਕਾਲੇ ਕੇ ਹਿਥਾੜ ਹੈ, ਇਹ ਜਿਹੜਾ ਫਿਰੋਜ਼ਪੁਰ ਹਲਕੇ ਦੇ ਲਾਸਟਲਾ ਜਿਹੜਾ ਪਿੰਡ ਹੈਗਾ, ਬੰਡਾਲੇ ਦੇ ਨਾਲ ਲੱਗਦਾ ਹੈਗਾ, ਇੱਥੇ ਪਹੁੰਚੇ ਹੈਗੇ ਆ। ਆਕਾਸ਼ਦੀਪ ਸਾਡੇ ਨਾਲ ਮੌਜੂਦ ਨੇ। ਆਕਾਸ਼ਦੀਪ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਹੋ ਔਰ ਫੋਗਿੰਗ ਇੱਥੋਂ ਸ਼ੁਰੂ ਕੀਤੀ ਹੈਗੀ ਹੈ, ਕਿੰਨੀਆਂ ਮਸ਼ੀਨਾਂ ਜਿਹੜੀਆਂ ਇਸ ਇਲਾਕੇ ਦੇ ਵਿੱਚ ਆਈਆਂ ਹੈਗੀਆਂ ਔਰ ਕਿੱਥੇ ਕਿੱਥੇ ਜਿਹੜੀ ਫੋਗਿੰਗ ਹੋਣੀ ਹੈ? ਜੀ।
ਦੇਖੋ ਜੀ, ਜਿਹੜੀਆਂ ਇਹ ਮਸ਼ੀਨਾਂ ਹੈ, ਪਿਛਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਐਲਾਨ ਕੀਤਾ ਸੀ ਕਿ ਮੈਂ ਪੰਜ ਸੌ ਫੋਗਿੰਗ ਮਸ਼ੀਨਾਂ ਪੰਜਾਬ ਦੇ ਵਿੱਚ ਭੇਜਣੀਆਂ। ਉੱਥੋਂ ਜਿਵੇਂ ਵੀ ਹਲਕਾ ਇੰਚਾਰਜਾਂ ਦੀ ਡਿਮਾਂਡ ਆਈ ਹੈ ਜਾਂ ਪਿੰਡਾਂ 'ਚੋਂ ਡਿਮਾਂਡਾਂ ਗਈਆਂ, ਉਸ ਸੰਬੰਧ 'ਚ ਹਲਕਾ ਵਾਈਜ਼ ਇਹ ਮਸ਼ੀਨਾਂ ਪਹੁੰਚੀਆਂ। ਅੱਜ ਅਸੀਂ ਇਸ ਫਿਰੋਜ਼ਪੁਰ ਹਲਕੇ ਦੇ ਵਿੱਚ ਆਏ ਹਾਂ, ਸਾਡੇ ਨਾਲ ਹਲਕਾ ਇੰਚਾਰਜ ਵੀ ਇੱਥੇ ਮੌਜੂਦ ਨੇ, ਸਾਰੀ ਯੂਥ ਦੀ ਟੀਮ ਹੈ। ਸਾਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਪਿੰਡ-ਪਿੰਡ ਜਾ ਕੇ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੈ ਉੱਥੇ ਫੋਗਿੰਗ ਦੀ ਸੇਵਾ ਸ਼ੁਰੂ ਕਰਨੀ ਹੈ। ਅਸੀਂ ਅੱਜ ਇਸ ਪਿੰਡ ਦੇ ਵਿੱਚੋਂ, ਕਾਲੇ ਕੇ ਪਿੰਡ ਦੇ ਵਿੱਚੋਂ ਫੋਗਿੰਗ ਦੀ ਸੇਵਾ ਸ਼ੁਰੂ ਕੀਤੀ ਹੈ। ਜਿਵੇਂ ਵੀ ਨਾਲ ਦੇ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਸਾਨੂੰ ਦਿੱਕਤ ਲੱਗੂਗੀ, ਅਸੀਂ ਉੱਥੇ ਜਾ ਕੇ ਇਹ ਸੇਵਾ।
ਸਤਲੁਜ ਦੀ ਮਾਰ ਕਈ ਪਿੰਡਾਂ ਨੂੰ ਪਈ ਹੈਗੀ ਸੀਗੀ, ਤਾਂ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਕੀ ਹਾਲਾਤ ਹੈ? ਪਾਣੀ ਉਤਰਿਆ ਹੈਗਾ ਔਰ ਪਾਣੀ ਉਤਰਨ ਤੋਂ ਬਾਅਦ ਪਿੰਡਾਂ ਦੇ ਵਿੱਚ ਮੱਛਰ ਕਾਫੀ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਕਾਲੇ ਕੇ ਹਿਥਾੜ ਪਿੰਡ ਦੇ ਵਿੱਚ ਮੌਜੂਦ ਆ। ਤਾਂ ਇੱਥੇ ਮਸ਼ੀਨਾਂ ਜਿਹੜੀਆਂ ਨੇ ਦਿੱਤੀਆਂ ਗਈਆਂ, ਫੋਗਿੰਗ ਮਸ਼ੀਨਾਂ। ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਹੈਗਾ ਸੀਗਾ ਕਿ ਅਸੀਂ ਮਸ਼ੀਨਾਂ ਦੇਵਾਂਗੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਮਸ਼ੀਨ ਦਿੱਤੀ ਗਈ ਹੈਗੀ ਹੈ। ਯੂਥ ਅਕਾਲੀ ਦਲ ਨੇ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਇਹਨਾਂ ਮਸ਼ੀਨਾਂ ਦੇ ਜ਼ਰੀਏ ਜਿਹੜੀ ਫੋਗਿੰਗ ਹੈ ਉਹ ਵੀ ਕੀਤੀ ਸੀ। ਪਰ ਤੁਹਾਨੂੰ ਹਾਲਾਤ ਦਿਖਾ ਰਹੇ ਹੈਗੇ ਆ ਗਰਾਊਂਡ ਦੇ ਉੱਪਰ ਕੀ ਹਾਲਾਤ ਕੀ ਹੈ, ਕਿੰਨੀ ਲੋੜ ਹੈਗੀ ਸੀਗੀ ਇਹਨਾਂ ਚੀਜ਼ਾਂ ਦੀ, ਤਾਂ ਉਸ ਥਾਂ ਦੇ ਉੱਪਰ ਅਸੀਂ ਮੌਜੂਦ ਹੈਗੇ ਆ। ਮੱਛਰ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਕਿੰਨਾ ਹੈਗਾ, ਕਿਉਂਕਿ ਇੱਥੇ ਪਾਣੀ ਕਾਫੀ ਹੈਗਾ ਸੀਗਾ, ਝੋਨੇ ਦੇ ਵਿੱਚ ਅ, ਜਦੋਂ ਝੋਨੇ ਦੀ ਫਸਲ ਹੀ ਸਾਰੀ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ, ਇੱਥੇ ਪਾਣੀ ਹੱਲੇ ਵੀ ਕਈ ਥਾਵਾਂ ਦੇ ਉੱਪਰ ਖੜਿਆ ਹੋਇਆ ਨਜ਼ਰ ਆਉਂਦਾ ਹੈਗਾ, ਤਾਂ ਮੱਛਰ ਕਾਫੀ ਹੈਗਾ ਔਰ ਬਿਮਾਰੀਆਂ ਤੋਂ ਬਚਣ ਵਾਸਤੇ ਜਿਹੜੀ ਹੈ ਫੋਗਿੰਗ ਮਸ਼ੀਨਾਂ ਦੀ ਲੋੜ ਹੈਗੀ ਸੀਗੀ। ਤਾਂ ਇਹਨਾਂ ਪਿੰਡ ਵਾਸੀਆਂ ਤੋਂ ਪੁੱਛਾਂਗੇ ਕਿ ਇਹ ਇਹਨਾਂ ਮਸ਼ੀਨਾਂ ਦਾ ਇਹਨਾਂ ਨੂੰ ਕੀ ਫਾਇਦਾ ਹੋਊਗਾ, ਅ, ਕਿਉਂਕਿ ਇੱਥੇ ਮੱਛਰ ਜਿਹੜਾ ਕਾਫੀ ਹੈਗਾ ਸੀਗਾ। ਤਾਂ ਯੂਥ ਸਾਡੇ ਨਾਲ ਮੌਜੂਦ ਹੈ। ਅ, ਕੀ ਨਾਮ ਹੈ ਜੀ ਤੁਹਾਡਾ?
ਰਣਬੀਰ ਸਿੰਘ ਜੀ।
ਅ, ਰਣਬੀਰ ਜੀ, ਕਿੰਨਾ ਕੁ ਫਾਇਦਾ ਹੋਊਗਾ ਇਹ ਮਸ਼ੀਨਾਂ ਦਾ? ਕਿੰਨੀਆਂ ਮਸ਼ੀਨਾਂ ਤੁਹਾਨੂੰ ਮਿਲੀਆਂ ਔਰ ਕਿਹੜਾ ਪਿੰਡ ਹੈ?
ਇਹ ਪਿੰਡ ਹੈ ਜੀ ਕਾਲੇ ਕੇ ਥਾੜ। ਸਾਨੂੰ ਦੋ ਮਸ਼ੀਨਾਂ ਪ੍ਰੋਵਾਈਡ ਕਰਾਈਆਂ ਗਈਆਂ ਜੀ।
ਤਾਂ ਹੁਣ ਤੁਸੀਂ ਇਹਨਾਂ ਮਸ਼ੀਨਾਂ ਦੇ ਨਾਲ ਅ, ਜਿਹੜਾ ਪਿੰਡ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਫੋਗਿੰਗ ਜਿਹੜੀ ਆ ਉਹ ਕਰੋਗੇ ਔਰ ਕਿੰਨੀ ਲੋੜ ਕਿੰਨੀ ਹੈਗੀ ਸੀਗੀ ਇਹ?
ਇਹਦੀ ਬਹੁਤ ਲੋੜ ਹੀ। ਹੁਣ ਜਿਵੇਂ ਜਿਵੇਂ ਪਾਣੀ ਖੜਾ ਪੈਲੀਆਂ 'ਚ, ਮੱਛਰ ਬਹੁਤ ਹੋ ਗਿਆ, ਉਹਦਾ ਕਰਕੇ ਮਲੇਰੀਆ ਬਹੁਤ ਫੈਲ ਰਿਹਾ, ਉਹਦਾ ਕਰਕੇ ਇਹ ਮਸ਼ੀਨਾਂ ਦੀ ਬਹੁਤ ਲੋੜ ਆ ਜੀ।
ਤਾਂ ਬਿਲਕੁਲ ਹੂੰ
ਅਸੀਂ ਤਿੰਨਾਂ ਪਿੰਡਾਂ 'ਚ ਜੀ ਇਹਦੇ ਨਾਲ ਫੋਗਿੰਗ ਕਰਾਂਗੇ। ਹਾਂਜੀ।
ਬਾਈ ਜੀ, ਕਿੰਨੀ ਲੋੜ ਹੈਗੀ ਸੀਗੀ ਫੋਗਿੰਗ ਮਸ਼ੀਨਾਂ ਦੀ? ਅ, ਕਿਉਂਕਿ ਦੇਖਿਆ ਜਾਵੇ ਤਾਂ ਅ, ਮੱਛਰ ਜਿਹੜਾ ਕਾਫੀ ਹੈ, ਅ, ਰਾਤ ਦਾ ਸਮਾਂ ਹੋ ਚੱਲਿਆ ਹੈ, ਅ, ਪਿੰਡ ਦੇ ਜਿੱਥੇ ਲੰਘੀਏ ਤਾਂ ਉੱਥੇ ਮੱਛਰ ਹੀ ਮੱਛਰ ਜਿਹੜਾ ਨਜ਼ਰ ਆਉਂਦਾ ਹੈਗਾ। ਕਈ ਥਾਵਾਂ ਤੇ ਪੈਲੀਆਂ ਦੇ ਵਿੱਚ ਪਾਣੀ ਵੀ ਹਲੇ ਖੜਾ ਹੋਇਆ ਨਜ਼ਰ ਆਉਂਦਾ, ਫਸਲਾਂ ਜਿਹੜੀਆਂ ਖਰਾਬ ਹੋ ਗਈਆਂ।
ਸਰ, ਨੁਕਸਾਨ ਤਾਂ ਜਿਹੜਾ ਹੋ ਗਿਆ ਹੋ ਹੀ ਗਿਆ, ਪਰ ਲੋਕਾਂ ਦਾ ਜਿਹੜਾ ਜੀਣਾ ਹੀ ਹਰਾਮ ਹੋਇਆ ਪਿਆ ਵੀ ਮੱਛਰ ਦੇ ਨਾਲ ਇੰਨੀਆਂ ਕੁ ਬਿਮਾਰੀਆਂ ਵੱਧ ਚੁੱਕੀਆਂ ਵੀ ਤੁਸੀਂ ਤੁਸੀਂ ਦੇਖ ਹੀ ਲਿਆ ਚਾਰ ਚੁਫੇਰੇ ਬਲਬਾਂ ਲੱਗ ਗਏ ਵੀ ਇਸ ਵੇਲੇ ਕਿਸੇ ਬੰਨੇ ਕੋਈ ਨਾ ਤਾਂ ਪਸ਼ੂਆਂ ਦਾ ਵੀ ਇੰਨਾ ਹਾਲਾਤ ਮਾੜੇ ਹੋ ਗਏ ਆ, ਉਹ ਤੋਂ ਇਲਾਵਾ ਗਾਂ ਜਾਂ ਬੰਦਿਆਂ ਦੇ ਵੀ ਇੰਨੇ ਹਾਲਾਤ ਮਾੜੇ ਹੋ ਗਏ ਵੀ ਗਾਂ ਬਿਮਾਰੀਆਂ ਕਿ ਇੰਨੀਆਂ ਜ਼ਿਆਦੀਆਂ ਵੱਧ ਗਈਆਂ ਵੀ ਆਉਣ ਵਾਲਾ ਸਮਾਂ ਦੇਖਣ ਡਿਆ ਵੀ ਕਿੱਦਾਂ। ਪਰ ਫਿਰ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਨਾ ਆ ਸਾਨੂੰ ਸ਼- ਮਸ਼ੀਨਾਂ ਪ੍ਰੋਵਾਈਡ ਕਰਾਈਆਂ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬਾਤ ਇਹ ਨਹੀਂ ਕਹਿਣਾ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਇਹ ਇਹ ਮਸ਼ੀਨਾਂ ਦਾ ਪ੍ਰਯੋਗ ਕਰਨਾ ਵਾ, ਵੀ ਦੋ ਤਿੰਨ ਪਿੰਡ, ਚਾਰ, ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਆਪਦੇ ਇਸਤੇਮਾਲ ਕਰਕੇ ਉਦੋਂ ਗਾਂ ਵੱਧ ਤੋਂ ਵੱਧ ਜਿੱਥੇ ਜਿੱਥੇ ਤੁਹਾਨੂੰ ਲੋੜ ਪੈਂਦੀ ਆ ਉੱਥੇ ਇੱਥੇ ਉਹ ਦਵਾਈ ਦਾ ਛਿੜਕਾਅ ਕਰੋ ਤੇ ਇਸ ਸਮੱਸਿਆ ਦਾ ਹੱਲ ਹੋ ਸਕੇ।
ਅ, ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀਗਾ, ਉਹਨਾਂ ਨੇ ਕਈ ਅ, ਟਰੱਕ ਭੇਜੇ ਹੈਗੇ, ਚਾਰੇ ਦੇ ਭੇਜੇ ਹੈਗੇ, ਬੀਜ ਦੀ ਗੱਲ ਕੀਤੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੀਜਣ ਦੀ ਲੋੜ ਪਊਗੀ, ਬੀਜ ਵੀ ਜਿਹੜੇ ਆ ਉਹ ਦਿੱਤੇ ਜਾਣਗੇ।
ਹਾਂਜੀ ਹਾਂਜੀ, ਉਹਨਾਂ ਨੇ ਨਾ ਅੱਜ ਆਏ ਸੀਗਾ, ਮਿੰਟੂ ਮੋਹਰਾ ਜੀ ਆਏ ਸੀ, ਉਹਨਾਂ ਦੇ ਮੋਤਬਾਰ ਮੈਂਬਰ ਜਿਹੜੇ ਵੱਡੇ ਸੀਗੇ, ਤੇ ਉਹ ਅੱਜ ਆ ਸਾਡੇ ਐਲਾਨ ਕਰਕੇ ਗਏ।
ਤੇ ਇਸ ਤੋਂ ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਮੋਗਾ ਦੀ।